ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਊ ਵਾਲਾ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਜੈਤੋ ਤੋਂ ਬਾਜਾਖਾਨਾ ਮੇਨ ਸੜਕ ਦੇ ਉੱਤੇ ਹੀ ਇਹ ਪਿੰਡ ਆਉਂਦਾ ਹੈ। ਇੱਕ ਪਾਸੇ ਸੜਕ ਦੇ ਸੇਢਾ ਸਿੰਘ ਵਾਲਾ ਪਿੰਡ ਹੈ ਤੇ ਦੂਜੇ ਪਾਸੇ ਰਾਊ ਵਾਲਾ, ਇਹਦੇ ਨਾਲ ਹੀ ਕੰਦ ਵਾਲਾ ਪਿੰਡ ਰਹਿ ਜਾਂਦਾ। ਬਾਜਾਖਾਨਾ ਵੀ ਇੱਥੋਂ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਕੋਲ ਗਾਵਾਂ ਆਉਂਦੀਆਂ ਵਿਕਰੀ ਵਾਲੀਆਂ, ਨਗ ਇੱਕ ਜਾਂ ਦੋ ਹੁੰਦੇ ਆ, ਕਈ ਵਾਰਾਂ ਸਿਆਲਾਂ ਦੇ ਵਿੱਚ ਚਾਰ ਚਾਰ ਨਗ ਵੀ ਰਹੇ ਇੱਥੇ। ਪਰ ਜਦੋਂ ਵੀ ਪਸ਼ੂ ਆਉਂਦਾ ਤਾਂ ਉਹਦੀ ਤਾਰੀਫ ਆਪਣੇ ਆਪ ਮੂੰਹ ਦੇ ਵਿੱਚੋਂ ਹੁੰਦੀ ਹੈ, ਕਿਉਂਕਿ ਸੋਹਣੀ ਕੁਆਲਿਟੀ ਦੇ ਪਸ਼ੂ ਵੀਰ ਖਰੀਦਦਾ, ਖਾਸ ਕਰਕੇ ਗਾਵਾਂ। ਅੱਜ ਦੀ ਵੀਡੀਓ ਦੇ ਵਿੱਚ ਇੱਕ ਡਾਇਮੰਡ ਪੀਸ ਹੀ ਤੁਹਾਨੂੰ ਦਿਖਾਉਣਾ, ਇੱਕ ਨਗੀਨਾ ਹੀ ਦਿਖਾਉਣਾ ਇਹ ਵੈੜ ਨੂੰ। ਵੀਡੀਓ 'ਚੋਂ ਵੀ ਤੁਹਾਨੂੰ ਪਸੰਦ ਆਊਗੀ। ਤੇ ਇੱਕ ਬੇਨਤੀ ਹੈ ਵੀ ਜਿਹੜਾ ਵੀਰ ਸੋਹਣਾ ਪਸ਼ੂ ਖਰੀਦਣਾ ਜਾਂ ਦੇਖਣਾ ਚਾਹੁੰਦਾ, ਉਹ ਆ ਕੇ ਵੀ ਦੇਖੂਗਾ ਤਾਂ ਉਹਦੇ ਮਨ ਨੂੰ ਲੱਗੂਗੀ। ਸਾਹਮਣੇ ਖੜੀ ਚੀਜ਼ ਦਿਸਦੀ ਆ ਵੀ ਕੋਈ ਵੈੜ ਇਸ ਵੀਡੀਓ 'ਚ ਤੁਹਾਨੂੰ ਦਿਖਾ ਰਿਹਾ। ਆਓ ਇਹਦੀ ਜਾਣਕਾਰੀ ਲਈਏ, ਫਿਰ ਤੋਰਾਂਗੇ। ਥਣ ਹਵਾਨੇ ਵਾਲੇ ਪੱਖ ਤੋਂ ਵੀ ਬਾਕਮਾਲ ਹੈ, ਕੱਦ ਕਾਠ ਚੰਗਾ ਹੈ, ਢਾਂਚਾ ਸੋਹਣਾ ਤੇ ਰੰਗ ਰੂਪ ਬੜਾ ਚੰਗਾ ਹੈ। ਤੁਹਾਨੂੰ ਥਣਾਂ ਦੀ ਥੋੜੀ ਨਿਗਾਹ ਮਰਾ ਦਿਆਂ ਦੋਸਤੋ। ਹਾਲਾਂਕਿ ਚੰਗੇ ਦੁੱਧ ਵਾਲੀ ਵਹਿੜ ਆ ਤਾਂ ਮਸ਼ੀਨੀ ਚਵਾਈ ਚੱਲੂਗੀ, ਪਰ ਭਾਵੇਂ ਹੱਥਾਂ ਨਾਲ ਚੋਣ ਲੱਗ ਪਿਓ ਥਣ ਨੂੰ, ਤੁਸੀਂ ਅੱਕੋਗੇ ਨਹੀਂ। ਸੋ ਇਦਾਂ ਦਾ ਥਣ ਦਾ ਸਾਈਜ਼ ਹੈ। ਆਓ ਡਿਟੇਲ ਪਹਿਲਾਂ ਪੁੱਛੀਏ, ਫਿਰ ਤੋਰਾਂਗੇ। ਹਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ, ਅੱਜ ਜਿਹੜੀ ਵਹਿੜ ਦਿਖਾ ਰਹੇ ਹਾਂ, ਕਿੰਨਵਾਂ ਸੂਆ ਬਈ?
ਇਹ ਪਹਿਲਾ ਸੂਆ ਵੀਰੇ। 21 ਮਹੀਨਿਆਂ ਦੀ ਹੈ ਵੀਰੇ ਇਹ।
ਠੀਕ ਹੈ, 21 ਮਹੀਨੇ ਉਮਰ।
ਆਪ ਵੀਰੇ ਐਕਸਪ੍ਰੈਸ ਦੀ ਹੈ, WWS ਦੀ, ਇਹਦੀ ਵਰਲਡ ਵਾਈਡ ਦੀ ਵੀਰੇ।
ਠੀਕ ਹੈ।
ਸੈਕਸਡ ਸੀਮਨ ਦੀ ਖੁਦ ਆ ਤੇ ਅੱਗੇ ਇਹਨੂੰ ਜਮਾਸਕਾ ਤੋਂ ਹੀ ਸੈਕਸਡ ਤੋਂ ਗੱਭਣ ਆ ਵੀਰੇ।
ਠੀਕ ਹੈ।
ਹਾਂਜੀ।
ਕਿੰਨਾ ਚਿਰ ਲਊਗੀ ਸੂਣ 'ਚ?
ਇਹਦੇ ਵੀਰੇ 10 ਤੇ 11 ਨੂੰ ਟੀਕਾ ਭਰਿਆ ਸੀਗਾ, 10 ਤੇ 11 ਨੂੰ ਦਿਨ ਪੂਰੇ ਆ।
ਠੀਕ ਹੈ, 10 ਜਾਂ 11 ਨੂੰ ਦਿਨ ਪੂਰੇ ਹੁੰਦੇ।
10 ਜਾਂ 11 ਨੂੰ ਵੀਰੇ।
ਠੀਕ ਹੈ, ਅੱਜ ਹਜੇ 1 ਤਰੀਕ ਹੋਈ ਹੈ।
ਅੱਜ 1 ਤਰੀਕ, 10 ਦਿਨ ਪਏ ਵੀਰੇ ਹਜੇ ਗਿਣਤੀ ਦੇ ਪੂਰੇ।
ਕੀ ਡਿਮਾਂਡ ਰਹਿਣੀ ਹੈ ਹਰਪ੍ਰੀਤ?
ਡਿਮਾਂਡ ਵੀਰੇ ਇਹਦੀ ਫੋਨ ਤੇ ਕਰਾਂਗੇ। ਆਪਣੇ ਨਾਲ ਦੇ ਪਿੰਡੋਂ ਹੀ ਆਏ, ਤੁਸੀਂ ਲੰਬ ਵਾਲੀ ਵੀਡੀਓ ਵੀ ਬਣਾ ਕੇ ਆਏ ਸੀ ਇੱਕ ਹਾਂ, ਉਸ ਘਰੋਂ ਆਈ ਹੈ ਵੀਰੇ ਵੱਛੀ ਇਹ।
ਠੀਕ ਹੈ, ਅੱਛਾ, ਉੱਥੋਂ ਖਰੀਦੀ। ਠੀਕ ਹੈ, ਓਕੇ।
ਸਾਰਾ A to Z ਮਾਂ ਦਾ ਰਿਕਾਰਡ ਵੀ ਦਵਾ ਦਾਂਗੇ ਵੀਰੇ।
ਓਕੇ, ਠੀਕ ਹੈ। ਸੋ ਦੋਸਤੋ, ਇਹ ਵਾਕਈ ਵੈੜ ਜਿਹੜੀ ਲੰਬ ਵਾਲੀ ਪਿੰਡ ਚੋਂ ਆਈ ਹੈ ਤੇ ਮੈਂ ਉਸ ਵੀਡੀਓ 'ਚ ਇਹ ਦਿਖਾਇਆ ਸੀਗਾ ਵੀ ਇੱਕ ਬੰਨ੍ਹ ਕੇ ਰੱਖੇ ਹੋਏ ਪਸ਼ੂਆਂ ਦੀ ਸਾਂਭ ਸੰਭਾਲ ਜਿਹੜੀ ਉਹ ਬੜੀ ਟੌਪ ਦੀ।
ਜਿਹੜਾ ਕੋਈ ਬੰਦਾ ਲੈਣਾ ਚਾਹੂਗਾ। ਉਹ ਇਹਦੀ ਮਾਂ ਸੀ ਵੀਰੇ, ਜਿਹੜੀ ਤੂੰ ਇਹਦੀ ਵੀਡੀਓ ਬਣਾਈ ਸੀ ਗਾਂ ਦੀ, ਉਹਦੀ ਧੀ ਆ ਵੀਰੇ ਇਹ।
ਅੱਛਾ, ਉਸ ਗਾਂ ਦੀ ਹੈ। ਠੀਕ ਹੈ, ਓਕੇ।
ਹਾਂਜੀ।
ਸੋ ਬੜੀ ਉਹਨਾਂ ਦੀ ਚੰਗੀ ਸੰਭਾਲ ਤੇ
ਬਾਕੀ ਚੋਣ ਵਾਲਾ ਨਹੀਂ ਵੀਰੇ ਕੋਈ ਵੱਛੀ। ਪਹਿਲੇ ਸੂਏ ਉਹਨਾਂ ਕੋਲੇ 40-40 ਕਿਲੋ ਦਾ ਰਿਕਾਰਡ ਵਾਲੀਆਂ ਵੱਛੀਆਂ ਸਾਰੀਆਂ ਵੀਰੇ।
ਠੀਕ ਹੈ, ਖੋਲੀ ਇਹਨੂੰ ਬਈ, ਤੋਰ ਕੇ। ਸੋ ਇੱਕ ਨਗੀਨਾ ਹੀ ਦਿਖਾ ਰਿਹਾ ਦੋਸਤੋ ਤੁਹਾਨੂੰ। ਇਹਦੇ ਰਾਊ ਵਾਲੇ ਦੇ ਨੇੜੇ ਬਾਜੇਖਾਨੇ ਦੇ ਨਾਲ ਲੰਬ ਵਾਲੀ ਪਿੰਡ ਹੈ, ਜਿੱਥੇ ਇਹ ਵੀਰ ਪਸ਼ੂ ਪਾਲਣ ਦਾ ਕੰਮ ਕਰਦੇ, ਜਿਨ੍ਹਾਂ ਤੋਂ ਬਾਈ ਨੇ ਗਾਂ ਇਹ ਖਰੀਦੀ ਹੈ। ਰਿਕਾਰਡ ਸਾਰਾ ਤੁਹਾਨੂੰ ਦੇਤਾ ਹੈ, ਬਾਕੀ ਤੁਸੀਂ ਇਹਨੂੰ ਵੈਰੀਫਾਈ ਕਰ ਲਓਗੇ, ਤਸੱਲੀ ਕਰ ਲਓਗੇ ਇਹਦੀ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ ਦੋਸਤੋ। ਤੇ ਇੱਕ ਤੁਹਾਨੂੰ ਇੱਕ ਨਗੀਨਾ ਇਹ ਵਹਿੜ ਜਿਹੜੀ ਉਹ ਦਿਖਾ ਰਿਹਾ। ਸੋ ਦੇਖੋ ਇਹਦੀ ਬਣਾਵਟ, ਉੱਤੋਂ ਚੌੜਾ ਹਵਾਨਾ ਸ਼ੁਰੂ ਹੁੰਦਾ ਹੈ ਤੇ ਓਨਾ ਹੀ ਥੱਲੇ ਤੱਕ ਤੁਰਿਆ ਆਉਂਦਾ ਹੈ। ਚੰਗੇ ਦੁੱਧ ਵਾਲੀ ਹੈ, ਚੰਗੀ ਕੀਮਤ 'ਚ ਮਿਲੂਗੀ। ਮੈਂ ਤੁਹਾਨੂੰ ਇੱਕ ਬਿਊਟੀ ਵਾਲਾ ਜਾਨਵਰ ਦਿਖਾ ਰਿਹਾ। ਜਿਹੜੇ ਵੀਰ ਦੇ ਘਰ ਦਾ ਅੰਜ ਵਾਲੇ ਦਾ ਹੋਇਆ ਉਹਨੇ ਖਰੀਦ ਲੈਣੀ ਆ, ਪਰ ਜਿਹੜੇ ਵੀਰ ਕਈ ਵਾਰਾਂ ਜਿਵੇਂ ਮੈਂ ਵੀ ਬਹੁਤੇ ਪਸ਼ੂ ਘਰੇ ਨਹੀਂ ਰੱਖਦਾ ਤਾਂ ਨਹੀਂ ਖਰੀਦ ਸਕਦੇ ਹੁੰਦੇ ਆਪਾਂ ਕਈ ਵਾਰ, ਤਾਂ ਤੁਸੀਂ ਇਸ ਪਸ਼ੂ ਨੂੰ ਦੇਖ ਕੇ ਤੁਹਾਡਾ ਮਨ ਜ਼ਰੂਰ ਖੁਸ਼ ਹੋਊਗਾ, ਜਿਹੜੇ ਵੀਰ ਪਸ਼ੂਆਂ ਨੂੰ ਪਸੰਦ ਕਰਦੇ ਆ, ਪਿਆਰ ਕਰਦੇ ਆ। ਇੱਕ ਨੰਬਰ ਥਣ ਹਵਾਨਾ, ਢਾਂਚਾ ਬੜਾ ਸੋਹਣਾ ਦੋਸਤੋ। ਬਾਕੀ ਜੋ ਚੀਜ਼ ਆ ਤੁਹਾਡੇ ਸਾਹਮਣੇ ਹੈ, ਜਿੰਨੇ ਸ਼ਬਦ ਇਹਦੇ ਬਾਰੇ ਬੋਲਾਂਗੇ, ਇਹਦੀ ਤਾਰੀਫ 'ਚ ਬੋਲਾਂਗੇ, ਉਹ ਘੱਟ ਹੀ ਲੱਗਣਗੇ। ਹਾਈਟ ਲੈਂਥ ਬਾਕਮਾਲ ਹੈ। ਪੰਜਾਬ ਦੇ ਵਿੱਚ ਬੜਾ ਕੰਮ ਹੋਇਆ HF breed ਦੇ ਉੱਤੇ ਤੇ ਧੰਨਵਾਦ ਹਰੇਕ ਵਾਰ ਕਰੀਦਾ PDFA ਵਰਗੀ ਸੰਸਥਾ ਦਾ, ਜਿਹਨੇ ਜਾਗਰੂਕ ਕੀਤਾ ਲੋਕਾਂ ਨੂੰ, ਫਾਰਮ ਕਿਵੇਂ ਕਰਨੇ ਆ ਉਹਦੇ ਬਾਰੇ ਦੱਸਿਆ, ਸੀਮਨ ਬਾਹਰੋਂ ਮੰਗਾਏ, ਜਿਹਦੇ ਨਾਲ ਲੋਕਾਂ 'ਚ ਇੱਕ ਜਨੂਨ ਜਾਂ ਕਹਿ ਲਓ ਕਰੇਜ ਪੈਦਾ ਹੋਇਆ HF ਨਸਲ ਸੰਬੰਧੀ। ਸੋ ਉਸੇ ਦੀ ਬਦੌਲਤ ਆ ਦੋਸਤੋ ਵੀ ਇਹ ਇਦਾਂ ਦੀਆਂ ਗਾਵਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ ਅੱਜ ਪੰਜਾਬ ਦੇ ਵਿੱਚੋਂ। ਟੌਪ ਦੀ ਵੈੜ ਜਚੇ ਤਾਂ ਕਾਲ ਕਰਿਓ ਜੇ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਹਰਪ੍ਰੀਤ ਫੇਰ ਲੈ ਜਾ ਉਧਰ ਨੂੰ ਬਈ। ਸੋ ਫੇਰ ਦੇਖੋ ਦੋਸਤੋ ਵੈੜ ਇਹ ਕੁਦਰਤੀ ਕਦੇ ਕਦੇ ਸਬੱਬੀ ਇਦਾਂ ਦੇ ਪਸ਼ੂ ਜਿਹੜੇ ਉਹ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਦੇ ਆ ਵੀ ਜਿਹਦੇ 'ਚ ਹਰੇਕ ਪੱਖ ਤੋਂ ਪਸ਼ੂ ਮਨ ਨੂੰ ਲੱਗੇ ਵੀ ਆਪਾਂ ਰੱਖ ਸਕਦੇ ਹਾਂ, ਕਿਉਂਕਿ ਕਈ ਵਾਰ ਘਰੇ ਆਪਣੇ ਜਿਹੜਾ ਉਹ ਮਿਲਕਿੰਗ ਮਸ਼ੀਨ ਨਹੀਂ ਹੁੰਦੀ, ਹੱਥੀਂ ਚੁਆਈ ਕਰਨੀ ਹੁੰਦੀ ਹੈ, ਤਾਂ ਵੀ ਇਹਦਾ ਥਣ ਪਾਸ ਹੈ ਉਸ ਚੁਆਈ ਦੇ ਵਿੱਚੋਂ। ਤੇ ਜੇ ਆਪਾਂ ਮਸ਼ੀਨ ਹੈਗੀ ਹੈ, ਵੱਡੇ ਢਾਂਚੇ ਦੀ ਗਾਂ ਖਰੀਦਣੀ ਚਾਹੁੰਦੇ ਆ, ਤਾਂ ਵੀ ਇਹ ਗਾਂ ਪਾਸ ਹੈ। ਲੈ ਆ ਬਈ ਬੰਦੇ। ਸੋ ਅੱਜ ਦੀ ਵੀਡੀਓ ਦਾ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀ ਤੇ ਕਿਵੇਂ ਦੀ ਇਹ ਲੱਗੀ ਵੈੜ ਫੇਸਬੁੱਕ ਵਾਲੇ ਵੀਰ ਜ਼ਰੂਰ ਕਮੈਂਟ ਕਰਕੇ ਦੱਸ ਦਿਓ। YouTube ਤੇ ਉੱਤੇ ਤੁਸੀਂ ਇਸ ਵੀਡੀਓ ਨੂੰ ਦੇਖਿਆ ਤਾਂ ਲਾਈਕ ਜ਼ਰੂਰ ਵੀਡੀਓ ਨੂੰ ਕਰ ਦਿਓ ਜੀ। ਸੋ ਬਹੁਤ ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਮੈਂ ਇੱਕ ਹੀ ਨਗ ਦਿਖਾਉਣਾ ਸੀ, ਪਰ ਇੱਕੋ ਹੀ ਕਰਮ ਵਾਲਾ ਬਹੁਤਿਆਂ ਨੂੰ ਮਾਤ ਦਿੰਦਾ। ਸੋ ਬਾਹਲੀਆਂ ਵੇਖਣ ਨਾਲੋਂ ਇੱਕ ਨੂੰ ਚੰਗੀ ਨੂੰ ਤੁਸੀਂ ਦੇਖਿਆ, ਉਹਦੇ ਲਈ ਬਹੁਤ ਮਿਹਰਬਾਨੀ। ਧੰਨਵਾਦ ਵੀਡੀਓ ਦੇਖਣ ਲਈ।